ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਜਲਾਲਾਬਾਦ ਤੋਂ ਨਿਸ਼ਾਨ ਸਿੰਘ ਸੰਧੂ। ਗੱਲ ਕਰਦੇ ਹਾਂ ਮੌਸਮ ਦੀ। ਮੌਸਮ ਦੇ ਵਿੱਚ ਆਏ ਬਦਲਾਅ ਕਾਰਨ ਬੇਸ਼ੱਕ ਕੁਝ ਥਾਵਾਂ ਤੇ ਗੜੇਮਾਰੀ ਹੋਈ ਹੈ, ਪਰ ਜਲਾਲਾਬਾਦ ਦੇ ਏਰੀਏ ਵਿੱਚ ਕਿਸਾਨਾਂ ਨੂੰ ਰਾਹਤ ਮਿਲੀ ਹੈ, ਕਿਸਾਨਾਂ ਦੇ ਚਿਹਰਿਆਂ ਤੇ ਰੌਣਕ ਆਈ ਹੈ। ਥੋੜਾ ਜਿਹਾ ਜੋ ਮੀਂਹ ਪਿਆ, ਉਸ ਨੂੰ ਲੈ ਕੇ ਕਿਸਾਨ ਖੁਸ਼ ਨਜ਼ਰ ਆ ਰਹੇ ਨੇ। ਔਰ ਕਿਸਾਨਾਂ ਦਾ ਕੀ ਕਹਿਣਾ ਇਸ ਬਾਰਿਸ਼ ਨੂੰ ਲੈ ਕੇ, ਅਸੀਂ ਇਸ ਵੇਲੇ ਕਿਸਾਨਾਂ ਦੇ ਨਾਲ ਮੌਜੂਦਾ ਗੱਲਬਾਤ ਕਰਦੇ ਹਾਂ। ਅਸੀਂ ਸਾਡੇ ਨਾਲ ਕਿਸਾਨ ਮੌਜੂਦ ਨੇ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਹਰਬੰਸ ਸਿੰਘ ਜੀ।
ਇਹ ਜਿਹੜੀ ਬਾਰਿਸ਼ ਹੋਈ ਹੈ, ਕਿਹੋ ਜਿਹਾ ਫਸਲ ਵਾਸਤੇ ਹੈ ਜੀ?
ਫਸਲ ਵਾਸਤੇ ਜੇ ਤਾਂ ਸਿੱਧੀ ਬਾਰਿਸ਼ ਹੁੰਦੀ ਹੈ ਕਣੀ ਦੀ ਤਾਂ ਬਹੁਤ ਵਧੀਆ ਹੈ, ਵੀ ਠੀਕ ਹੈ, ਫਾਇਦੇਮੰਦ ਹੈ, ਲਾਹੇਵੰਦ ਹੈ।
ਹੂੰ
ਪਰ ਗੜੇਮਾਰੀ ਦਾ ਨੁਕਸਾਨ ਆ, ਉਹ ਨਹੀਂ। ਇੱਥੇ ਤਾਂ ਵਧੀਆ ਬਾਰਿਸ਼ ਹੋਈ ਹੈ, ਵਧੀਆ ਮੌਸਮ ਆ, ਠੀਕ ਹੈ, ਕਣਕ ਨੂੰ ਫਾਇਦੇਮੰਦ ਹੀ ਹੈ, ਚੰਗੀ ਹੈ ਕਣਕ।
ਹੂੰ ਠੀਕ ਹੈ,
ਕੋਈ ਵੀ ਕੋਰਾ ਦੀ ਵਿਉ ਲੈ ਗਈ ਹੈ ਤੇ ਉਹ ਸਿੱਧੀਆਂ ਕਣੀਆਂ ਸਹੀ ਠੀਕ ਹੈ, ਵੀ ਕਣਕ ਨੂੰ ਫਾਇਦਾ ਹੈ।
ਠੀਕ ਹੈ ਜੀ, ਆ
ਰੇਹ ਜਿੱਥੇ ਰਹਿੰਦੀ ਸੀ ਉਹ ਵੀ ਪੈ ਜੂਗੀ ਹੁਣ, ਵੀ ਕ- ਸੋਹਣੀ ਫਸਲ ਹੋ ਗਈ ਹੈ, ਰੰਗ ਬਣ ਗਿਆ ਕਣਕ ਦਾ।
ਠੀਕ ਹੈ, ਹਾਂਜੀ, ਕੀ ਨਾਮ ਹੈ ਜੀ ਆਪਣਾ?
ਠੀਕ ਹੈ, ਵਧੀਆ ਹੈ।
ਸਰਜੀਤ ਸਿੰਘ ਜੀ।
ਸਰਜੀਤ ਸਿੰਘ, ਤੁਸੀਂ ਜ਼ਰੂਰ ਦੱਸਿਓ ਵੀ ਇਹ ਜਿਹੜਾ ਪਾਣੀ ਆ ਫਸਲ ਨੂੰ ਲੱਗਾ, ਮੰਨ ਲਓ ਇਹ ਬਾਰਿਸ਼ ਠੀਕ ਰਹੀ ਹੈ ਜੀ? ਟੂ
ਬਹੁਤ ਚੰਗੀ ਰਹੀ, ਕਣਕਾਂ ਵਾਸਤੇ ਬਹੁਤ ਲਾਹੇਵੰਦ ਆ ਇਹ।
ਹੂੰ
ਕਣਕਾਂ ਦੇ ਵਿੱਚ ਰੇਹਾਂ ਰੂਹਾਂ ਪਈਆਂ ਵੀਆਂ, ਪਾਲੇ ਦੀ ਵਿਓਹ ਸੀਗੀ, ਉਹ ਲਹਿ ਗਈ ਹੈ ਸਾਰੀ। ਹੁਣ ਕਣਕਾਂ ਜਲਾਲਾਬਾਦ ਦੇ ਵਿੱਚ ਮੀਂਹ ਪਿਆ ਤੇ ਬਹੁਤ ਚੰਗਾ ਮੀਂਹ ਪਿਆ ਜੀ।
ਹੂੰ ਠੀਕ ਹੈ, ਠੀਕ ਹੈ।
ਕਣਕਾਂ ਵਾਸਤੇ ਬਹੁਤ ਚੰਗਾ ਚੀਜ਼ ਹੈ।
ਨਹੀਂ, ਜਿਹੜੀ ਨਾਲ ਹਵਾ ਵਗਦੀ ਹੈ,
ਹਵਾ ਵਗਦੀ ਹੈ ਤੇ ਕਣਕਾਂ ਦਾ ਕੋਈ ਨੁਕਸਾਨ ਨਹੀਂ ਗਈ, ਕਣਕਾਂ ਕੋਈ ਇੱਧਰ ਡਿੱਗ ਡਿੱਗਣ ਤੇ ਨਹੀਂ ਆਈਆਂ ਗਈਆਂ, ਛੋਟੀਆਂ ਕਣਕਾਂ ਬਹੁਤ ਫਾਇਦੇਮੰਦ ਆ ਮੀਂਹ ਇਹ।
ਛੋਟੀਆਂ ਨੇ। ਠੀਕ ਹੈ, ਠੀਕ ਹੈ, ਵੀ ਹਵਾ ਦਾ ਕੋਈ ਨੁਕਸਾਨ ਨਹੀਂ ਗਾ, ਜਿਹੜੀ ਬਾਰਿਸ਼ ਆ ਉਹ ਠੀਕ ਕਿਤੇ ਨਾ ਕਿਤੇ, ਇਹ ਪਾਣੀ ਦੀ ਲੋੜ ਸੀਗੀ।
ਹਵਾ ਦਾ ਕੋਈ ਨੁਕਸਾਨ ਨਹੀਂ ਗਈ, ਬਹੁਤ ਚੰਗੀ ਪਈ ਹੈ, ਬੜੇ ਟਾਈਮ ਤੇ ਪਈ ਹੈਗੀ। ਪਾਣੀ ਦੀ ਲੋੜ ਸੀਗੀ, ਨਹਿਰਾਂ 'ਚ ਬੰਦੀਆਂ ਆਈਆਂ ਪਈਆਂ ਤੇ ਕਣਕ ਬਹੁਤ ਚੰਗੀ ਚੀਜ਼ ਹੈ ਪਾਣੀ ਵਾਸਤੇ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਸਨ ਸਾਡੇ ਨਾਲ ਕਿਸਾਨ ਜਿਨ੍ਹਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਦਾ ਕਹਿਣਾ ਕਿ ਨਹਿਰੀ ਬੰਦੀ ਹੋਣ ਕਰਕੇ ਕਣਕਾਂ ਨੂੰ ਪਾਣੀ ਦੀ ਲੋੜ ਸੀ। ਜੋ ਬਾਰਿਸ਼ ਹੋਈ ਹੈ, ਇਸ ਬਾਰਿਸ਼ ਕਿਤੇ ਨਾ ਕਿਤੇ ਕਣਕਾਂ ਵਾਸਤੇ ਸੋਨੇ ਤੇ ਸੁਹਾਗੇ ਦਾ ਕੰਮ ਕੀਤਾ ਹੈ ਔਰ ਇਸ ਦੇ ਨਾਲ ਕਿਸਾਨਾਂ ਨੂੰ ਜਿਹੜੀ ਰਾਹਤ ਮਿਲੀ ਹੈ। ਜਲਾਲਾਬਾਦ ਤੋਂ ਵੀਡੀਓ ਜਰਨਲਿਸਟ ਹਰਵੀਰ ਸਿੰਘ ਦੇ ਨਾਲ ਦੈਨਿਕ ਸਵੇਰਾ ਟੀਵੀ ਲਈ ਨਿਸ਼ਾਨ ਸਿੰਘ ਸੰਧੂ। ਨਾਲ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਜਲਾਲਾਬਾਦ ਤੋਂ ਨਿਸ਼ਾਨ ਸਿੰਘ ਸੰਧੂ। ਗੱਲ ਕਰਦੇ ਹਾਂ ਮੌਸਮ ਦੀ। ਮੌਸਮ ਦੇ ਵਿੱਚ ਆਏ ਬਦਲਾਅ ਕਾਰਨ ਬੇਸ਼ੱਕ ਕੁਝ ਥਾਵਾਂ ਤੇ ਗੜੇਮਾਰੀ ਹੋਈ ਹੈ, ਪਰ ਜਲਾਲਾਬਾਦ ਦੇ ਏਰੀਏ ਵਿੱਚ ਕਿਸਾਨਾਂ ਨੂੰ ਰਾਹਤ ਮਿਲੀ ਹੈ, ਕਿਸਾਨਾਂ ਦੇ ਚਿਹਰਿਆਂ ਤੇ ਰੌਣਕ ਆਈ ਹੈ। ਥੋੜਾ ਜਿਹਾ ਜੋ ਮੀਂਹ ਪਿਆ, ਉਸ ਨੂੰ ਲੈ ਕੇ ਕਿਸਾਨ ਖੁਸ਼ ਨਜ਼ਰ ਆ ਰਹੇ ਨੇ। ਔਰ ਕਿਸਾਨਾਂ ਦਾ ਕੀ ਕਹਿਣਾ ਇਸ ਬਾਰਿਸ਼ ਨੂੰ ਲੈ ਕੇ, ਅਸੀਂ ਇਸ ਵੇਲੇ ਕਿਸਾਨਾਂ ਦੇ ਨਾਲ ਮੌਜੂਦਾ ਗੱਲਬਾਤ ਕਰਦੇ ਹਾਂ। ਅਸੀਂ ਸਾਡੇ ਨਾਲ ਕਿਸਾਨ ਮੌਜੂਦ ਨੇ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਹਰਬੰਸ ਸਿੰਘ ਜੀ।
ਇਹ ਜਿਹੜੀ ਬਾਰਿਸ਼ ਹੋਈ ਹੈ, ਕਿਹੋ ਜਿਹਾ ਫਸਲ ਵਾਸਤੇ ਹੈ ਜੀ?
ਫਸਲ ਵਾਸਤੇ ਜੇ ਤਾਂ ਸਿੱਧੀ ਬਾਰਿਸ਼ ਹੁੰਦੀ ਹੈ ਕਣੀ ਦੀ ਤਾਂ ਬਹੁਤ ਵਧੀਆ ਹੈ, ਵੀ ਠੀਕ ਹੈ, ਫਾਇਦੇਮੰਦ ਆ, ਲਾਹੇਵੰਦ ਹੈ।
ਹੂੰ
ਪਰ ਗੜੇਮਾਰੀ ਦਾ ਨੁਕਸਾਨ ਆ, ਉਹ ਨਹੀਂ। ਇੱਥੇ ਤਾਂ ਵਧੀਆ ਬਾਰਿਸ਼ ਹੋਈ ਹੈ, ਵਧੀਆ ਮੌਸਮ ਆ, ਠੀਕ ਹੈ, ਕਣਕ ਨੂੰ ਫਾਇਦੇਮੰਦ ਹੀ ਹੈ, ਚੰਗੀ ਹੈ ਕਣਕ।
ਹੂੰ ਠੀਕ ਹੈ,
ਕੋਈ ਵੀ ਕੋਰਾ ਦੀ ਵੀ ਉਹ ਲਹਿ ਗਈ ਹੈ ਅਤੇ ਉਹ ਸਿੱਧੀਆਂ ਕਣੀਆਂ ਸਹੀ ਠੀਕ ਹੈ।
ਠੀਕ ਹੈ ਜੀ, ਆ
ਵੀ ਕਣਕ ਨੂੰ ਫਾਇਦਾ, ਰੇਹ ਜਿੱਥੇ ਰਹਿੰਦੀ ਸੀ ਉਹ ਵੀ ਪੈ ਜੂਗੀ ਹੁਣ, ਵੀ ਕ- ਸੋਹਣੀ ਫਸਲ ਹੋ ਗਈ ਹੈ, ਰੰਗ ਬਣ ਗਿਆ ਕਣਕ ਦਾ।
ਠੀਕ ਹੈ।
ਠੀਕ ਹੈ, ਵਧੀਆ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਸਰਜੀਤ ਸਿੰਘ ਜੀ।
ਸਰਜੀਤ ਸਿੰਘ, ਤੁਸੀਂ ਜ਼ਰੂਰ ਦੱਸਿਓ ਵੀ ਇਹ ਜਿਹੜਾ ਪਾਣੀ ਆ ਫਸਲ ਨੂੰ ਲੱਗਾ, ਮੰਨ ਲਓ ਇਹ ਬਾਰਿਸ਼ ਠੀਕ ਰਹੀ ਹੈ ਜੀ?
ਬਹੁਤ ਚੰਗੀ ਰਹੀ, ਕਣਕਾਂ ਵਾਸਤੇ ਬਹੁਤ ਲਾਹੇਵੰਦ ਆ ਇਹ।
ਹੂੰ
ਕਣਕਾਂ ਦੇ ਵਿੱਚ ਰੇਹਾਂ ਰੂਹਾਂ ਪਈਆਂ ਵੀਆਂ, ਪਾਲੇ ਦੀ ਵਿਓਹ ਸੀਗੀ, ਉਹ ਲਹਿ ਗਈ ਹੈ ਸਾਰੀ। ਹੁਣ ਕਣਕਾਂ ਜਲਾਲਾਬਾਦ ਦੇ ਵਿੱਚ ਮੀਂਹ ਪਿਆ ਤੇ ਬਹੁਤ ਚੰਗਾ ਮੀਂਹ ਪਿਆ ਜੀ।
ਹੂੰ ਠੀਕ ਹੈ, ਠੀਕ ਹੈ।
ਕਣਕਾਂ ਵਾਸਤੇ ਬਹੁਤ ਚੰਗਾ ਚੀਜ਼ ਹੈ।
ਨਹੀਂ, ਜਿਹੜੀ ਨਾਲ ਹਵਾ ਵਗਦੀ ਹੈ?
ਹਵਾ ਵਗਦੀ ਹੈ ਤੇ ਕਣਕਾਂ ਦਾ ਕੋਈ ਨੁਕਸਾਨ ਨਹੀਂ ਗਈ, ਕਣਕਾਂ ਕੋਈ ਇੱਥੇ ਡਿੱਗ ਡਿੱਗਣ ਤੇ ਨਹੀਂ ਆਈਆਂ ਗਈਆਂ, ਛੋਟੀਆਂ ਕਣਕਾਂ, ਬਹੁਤ ਫਾਇਦੇਮੰਦ ਆ ਮੀਂਹ ਇਹ।
ਛੋਟੀਆਂ ਨੇ। ਠੀਕ ਹੈ, ਠੀਕ ਹੈ। ਵੀ ਹਵਾ ਦਾ ਕੋਈ ਨੁਕਸਾਨ ਨਹੀਂ ਗਾ, ਜਿਹੜੀ ਬਾਰਿਸ਼ ਆ ਉਹ ਠੀਕ ਕਿਤੇ ਨਾ ਕਿਤੇ, ਤੇ ਪਾਣੀ ਦੀ ਲੋੜ ਸੀ।
ਹਵਾ ਦਾ ਕੋਈ ਨੁਕਸਾਨ ਨਹੀਂ ਗਈ, ਬਹੁਤ ਚੰਗੀ ਪਈ ਹੈ, ਬੜੇ ਟਾਈਮ ਤੇ ਪਈ ਹੈਗੀ। ਪਾਣੀ ਦੀ ਲੋੜ ਸੀਗੀ, ਨਹਿਰਾਂ 'ਚ ਬੰਦੀਆਂ ਆਈਆਂ ਪਈਆਂ ਤੇ ਕਣਕ ਬਹੁਤ ਚੰਗੀ ਚੀਜ਼ ਹੈ ਪਾਣੀ ਵਾਸਤੇ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਸਨ ਸਾਡੇ ਨਾਲ ਕਿਸਾਨ ਜਿਨ੍ਹਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਦਾ ਕਹਿਣਾ ਕਿ ਨਹਿਰੀ ਬੰਦੀ ਹੋਣ ਕਰਕੇ ਕਣਕਾਂ ਨੂੰ ਪਾਣੀ ਦੀ ਲੋੜ ਸੀ। ਜੋ ਬਾਰਿਸ਼ ਹੋਈ ਹੈ, ਇਸ ਬਾਰਿਸ਼ ਕਿਤੇ ਨਾ ਕਿਤੇ ਕਣਕਾਂ ਵਾਸਤੇ ਸੋਨੇ ਤੇ ਸੁਹਾਗੇ ਦਾ ਕੰਮ ਕੀਤਾ ਹੈ ਔਰ ਇਸ ਦੇ ਨਾਲ ਕਿਸਾਨਾਂ ਨੂੰ ਜਿਹੜੀ ਰਾਹਤ ਮਿਲੀ ਹੈ। ਜਲਾਲਾਬਾਦ ਤੋਂ ਵੀਡੀਓ ਜਰਨਲਿਸਟ ਹਰਵੀਰ ਸਿੰਘ ਦੇ ਨਾਲ ਦੈਨਿਕ ਸਵੇਰਾ ਟੀਵੀ ਲਈ ਨਿਸ਼ਾਨ ਸਿੰਘ ਸੰਧੂ। ਨਾਲ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਜਲਾਲਾਬਾਦ ਤੋਂ ਨਿਸ਼ਾਨ ਸਿੰਘ ਸੰਧੂ। ਗੱਲ ਕਰਦੇ ਹਾਂ ਮੌਸਮ ਦੀ। ਮੌਸਮ ਦੇ ਵਿੱਚ ਆਏ ਬਦਲਾਅ ਕਾਰਨ ਬੇਸ਼ੱਕ ਕੁਝ ਥਾਵਾਂ ਤੇ ਗੜੇਮਾਰੀ ਹੋਈ ਹੈ, ਪਰ ਜਲਾਲਾਬਾਦ ਦੇ ਏਰੀਏ ਵਿੱਚ ਕਿਸਾਨਾਂ ਨੂੰ ਰਾਹਤ ਮਿਲੀ ਹੈ, ਕਿਸਾਨਾਂ ਦੇ ਚਿਹਰਿਆਂ ਤੇ ਰੌਣਕ ਆਈ ਹੈ। ਥੋੜਾ ਜਿਹਾ ਜੋ ਮੀਂਹ ਪਿਆ ਉਸ ਨੂੰ ਲੈ ਕੇ ਕਿਸਾਨ ਖੁਸ਼ ਨਜ਼ਰ ਆ ਰਹੇ ਨੇ। ਔਰ ਕਿਸਾਨਾਂ ਦਾ ਕੀ ਕਹਿਣਾ ਇਸ ਬਾਰਿਸ਼ ਨੂੰ ਲੈ ਕੇ, ਅਸੀਂ ਇਸ ਵੇਲੇ ਕਿਸਾਨਾਂ ਦੇ ਨਾਲ ਮੌਜੂਦਾ ਗੱਲਬਾਤ ਕਰਦੇ ਹਾਂ। ਅਸੀਂ ਸਾਡੇ ਨਾਲ ਕਿਸਾਨ ਮੌਜੂਦ ਨੇ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਹਰਬੰਸ ਸਿੰਘ ਜੀ।
ਇਹ ਜਿਹੜੀ ਬਾਰਿਸ਼ ਹੋਈ ਹੈ ਕਿਹੋ ਜਿਹਾ ਫਸਲ ਵਾਸਤੇ ਹੈ ਜੀ?
ਫਸਲ ਵਾਸਤੇ ਜੇ ਤਾਂ ਸਿੱਧੀ ਬਾਰਿਸ਼ ਹੁੰਦੀ ਹੈ ਕਣੀ ਦੀ ਤਾਂ ਬਹੁਤ ਵਧੀਆ ਵੀ ਠੀਕ ਹੈ, ਫਾਇਦੇਮੰਦ ਆ, ਲਾਹੇਵੰਦ ਹੈ।
ਹੂੰ
ਪਰ ਗੜੇਮਾਰੀ ਦਾ ਨੁਕਸਾਨ ਆ, ਉਹ ਨਹੀਂ। ਇੱਥੇ ਤਾਂ ਵਧੀਆ ਬਾਰਿਸ਼ ਹੋਈ ਹੈ, ਵਧੀਆ ਮੌਸਮ ਆ, ਠੀਕ ਹੈ, ਕਣਕ ਨੂੰ ਫਾਇਦੇਮੰਦ ਹੀ ਹੈ, ਚੰਗੀ ਹੈ ਕਣਕ।
ਹੂੰ ਠੀਕ ਹੈ,
ਕੋਈ ਵੀ ਕੋਰਾ ਦੀ ਵੀ ਉਹ ਲਹਿ ਗਈ ਹੈ ਅਤੇ ਉਹ ਸਿੱਧੀਆਂ ਕਣੀਆਂ ਸਹੀ ਠੀਕ ਹੈ।
ਠੀਕ ਹੈ ਜੀ, ਆ
ਵੀ ਕਣਕ ਨੂੰ ਫਾਇਦਾ, ਰੇਹ ਜਿੱਥੇ ਰਹਿੰਦੀ ਸੀ ਉਹ ਵੀ ਪੈ ਜੂਗੀ ਹੁਣ, ਵੀ ਕ- ਸੋਹਣੀ ਫਸਲ ਹੋ ਗਈ ਹੈ, ਰੰਗ ਬਣ ਗਿਆ ਕਣਕ ਦਾ।
ਠੀਕ ਹੈ।
ਠੀਕ ਹੈ, ਵਧੀਆ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਸਰਜੀਤ ਸਿੰਘ ਜੀ।
ਸਰਜੀਤ ਸਿੰਘ, ਤੁਸੀਂ ਜ਼ਰੂਰ ਦੱਸਿਓ ਵੀ ਇਹ ਜਿਹੜਾ ਪਾਣੀ ਆ ਫਸਲ ਨੂੰ ਲੱਗਾ, ਮੰਨ ਲਓ ਇਹ ਬਾਰਿਸ਼ ਠੀਕ ਰਹੀ ਹੈ ਜੀ?
ਬਹੁਤ ਚੰਗੀ ਰਹੀ, ਕਣਕਾਂ ਵਾਸਤੇ ਬਹੁਤ ਲਾਹੇਵੰਦ ਆ ਇਹ।
ਹੂੰ
ਕਣਕਾਂ ਦੇ ਵਿੱਚ ਰੇਹਾਂ ਰੂਹਾਂ ਪਈਆਂ ਵੀਆਂ, ਪਾਲੇ ਦੀ ਵਿਓਹ ਸੀਗੀ, ਉਹ ਲਹਿ ਗਈ ਹੈ ਸਾਰੀ। ਹੁਣ ਕਣਕਾਂ ਜਲਾਲਾਬਾਦ ਦੇ ਵਿੱਚ ਮੀਂਹ ਪਿਆ ਤੇ ਬਹੁਤ ਚੰਗਾ ਮੀਂਹ ਪਿਆ ਜੀ।
ਹੂੰ ਠੀਕ ਹੈ, ਠੀਕ ਹੈ।
ਕਣਕਾਂ ਵਾਸਤੇ ਬਹੁਤ ਚੰਗਾ ਚੀਜ਼ ਹੈ।
ਨਹੀਂ, ਜਿਹੜੀ ਨਾਲ ਹਵਾ ਵਗਦੀ ਹੈ?
ਹਵਾ ਵਗਦੀ ਹੈ ਤੇ ਕਣਕਾਂ ਦਾ ਕੋਈ ਨੁਕਸਾਨ ਨਹੀਂ ਗਈ, ਕਣਕਾਂ ਕੋਈ ਇੱਥੇ ਡਿੱਗ ਡਿੱਗਣ ਤੇ ਨਹੀਂ ਆਈਆਂ ਗਈਆਂ, ਛੋਟੀਆਂ ਕਣਕਾਂ, ਬਹੁਤ ਫਾਇਦੇਮੰਦ ਆ ਮੀਂਹ ਇਹ।
ਛੋਟੀਆਂ ਨੇ। ਠੀਕ ਹੈ, ਠੀਕ ਹੈ। ਵੀ ਹਵਾ ਦਾ ਕੋਈ ਨੁਕਸਾਨ ਨਹੀਂ ਗਾ, ਜਿਹੜੀ ਬਾਰਿਸ਼ ਆ ਉਹ ਠੀਕ ਕਿਤੇ ਨਾ ਕਿਤੇ, ਤੇ ਪਾਣੀ ਦੀ ਲੋੜ ਸੀ।
ਹਵਾ ਦਾ ਕੋਈ ਨੁਕਸਾਨ ਨਹੀਂ ਗਈ, ਬਹੁਤ ਚੰਗੀ ਪਈ ਹੈ, ਬੜੇ ਟਾਈਮ ਤੇ ਪਈ ਹੈਗੀ। ਪਾਣੀ ਦੀ ਲੋੜ ਸੀਗੀ, ਨਹਿਰਾਂ 'ਚ ਬੰਦੀਆਂ ਆਈਆਂ ਪਈਆਂ ਤੇ ਕਣਕ ਬਹੁਤ ਚੰਗੀ ਚੀਜ਼ ਹੈ ਪਾਣੀ ਵਾਸਤੇ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਸਨ ਸਾਡੇ ਨਾਲ ਕਿਸਾਨ ਜਿਨ੍ਹਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਦਾ ਕਹਿਣਾ ਹੈ ਕਿ ਨਹਿਰੀ ਬੰਦੀ ਹੋਣ ਕਰਕੇ ਕਣਕਾਂ ਨੂੰ ਪਾਣੀ ਦੀ ਲੋੜ ਸੀ। ਜੋ ਬਾਰਿਸ਼ ਹੋਈ ਹੈ, ਇਸ ਬਾਰਿਸ਼ ਕਿਤੇ ਨਾ ਕਿਤੇ ਕਣਕਾਂ ਵਾਸਤੇ ਸੋਨੇ ਤੇ ਸੁਹਾਗੇ ਦਾ ਕੰਮ ਕੀਤਾ ਹੈ ਔਰ ਇਸ ਦੇ ਨਾਲ ਕਿਸਾਨਾਂ ਨੂੰ ਜਿਹੜੀ ਰਾਹਤ ਮਿਲੀ ਹੈ। ਜਲਾਲਾਬਾਦ ਤੋਂ ਵੀਡੀਓ ਜਰਨਲਿਸਟ ਹਰਵੀਰ ਸਿੰਘ ਦੇ ਨਾਲ ਦੈਨਿਕ ਸਵੇਰਾ ਟੀਵੀ ਲਈ ਨਿਸ਼ਾਨ ਸਿੰਘ ਸੰਧੂ। ਨਾਲ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਜਲਾਲਾਬਾਦ ਤੋਂ ਨਿਸ਼ਾਨ ਸਿੰਘ ਸੰਧੂ। ਗੱਲ ਕਰਦੇ ਹਾਂ ਮੌਸਮ ਦੀ। ਮੌਸਮ ਦੇ ਵਿੱਚ ਆਏ ਬਦਲਾਅ ਕਾਰਨ ਬੇਸ਼ੱਕ ਕੁਝ ਥਾਵਾਂ ਤੇ ਗੜੇਮਾਰੀ ਹੋਈ ਹੈ, ਪਰ ਜਲਾਲਾਬਾਦ ਦੇ ਏਰੀਏ ਵਿੱਚ ਕਿਸਾਨਾਂ ਨੂੰ ਰਾਹਤ ਮਿਲੀ ਹੈ, ਕਿਸਾਨਾਂ ਦੇ ਚਿਹਰਿਆਂ ਤੇ ਰੌਣਕ ਆਈ ਹੈ। ਥੋੜਾ ਜਿਹਾ ਜੋ ਮੀਂਹ ਪਿਆ, ਉਸ ਨੂੰ ਲੈ ਕੇ ਕਿਸਾਨ ਖੁਸ਼ ਨਜ਼ਰ ਆ ਰਹੇ ਨੇ। ਔਰ ਕਿਸਾਨਾਂ ਦਾ ਕੀ ਕਹਿਣਾ ਇਸ ਬਾਰਿਸ਼ ਨੂੰ ਲੈ ਕੇ, ਅਸੀਂ ਇਸ ਵੇਲੇ ਕਿਸਾਨਾਂ ਦੇ ਨਾਲ ਮੌਜੂਦਾ ਗੱਲਬਾਤ ਕਰਦੇ ਹਾਂ। ਅਸੀਂ ਸਾਡੇ ਨਾਲ ਕਿਸਾਨ ਮੌਜੂਦ ਨੇ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਹਰਬੰਸ ਸਿੰਘ ਜੀ।
ਇਹ ਜਿਹੜੀ ਬਾਰਿਸ਼ ਹੋਈ ਹੈ, ਕਿਹੋ ਜਿਹਾ ਫਸਲ ਵਾਸਤੇ ਹੈ ਜੀ?
ਫਸਲ ਵਾਸਤੇ ਜੇ ਤਾਂ ਸਿੱਧੀ ਬਾਰਿਸ਼ ਹੁੰਦੀ ਹੈ ਕਣੀ ਦੀ ਤਾਂ ਬਹੁਤ ਵਧੀਆ ਵੀ ਠੀਕ ਹੈ, ਫਾਇਦੇਮੰਦ ਹੈ, ਲਾਹੇਵੰਦ ਹੈ।
ਹੂੰ
ਪਰ ਗੜੇਮਾਰੀ ਦਾ ਨੁਕਸਾਨ ਆ ਉਹ ਨਹੀਂ। ਇੱਥੇ ਤਾਂ ਵਧੀਆ ਬਾਰਿਸ਼ ਹੋਈ ਹੈ, ਵਧੀਆ ਮੌਸਮ ਆ, ਠੀਕ ਹੈ, ਕਣਕ ਨੂੰ ਫਾਇਦੇਮੰਦ ਹੀ ਹੈ, ਚੰਗੀ ਹੈ ਕਣਕ।
ਹੂੰ ਠੀਕ ਹੈ,
ਕੋਈ ਵੀ ਕੋਰਾ ਦੀ ਵਿਉ ਲੈ ਗਈ ਹੈ ਅਤੇ ਉਹ ਸਿੱਧੀਆਂ ਕਣੀਆਂ ਸਹੀ ਠੀਕ ਹੈ ਵੀ ਕਣਕ ਨੂੰ ਫਾਇਦਾ ਹੈ।
ਠੀਕ ਹੈ ਜੀ, ਆ
ਰੇਹ ਜਿੱਥੇ ਰਹਿੰਦੀ ਸੀ ਉਹ ਵੀ ਪੈ ਜੂਗੀ ਹੁਣ, ਵੀ ਕ- ਸੋਹਣੀ ਫਸਲ ਹੋ ਗਈ ਹੈ, ਰੰਗ ਬਣ ਗਿਆ ਕਣਕ ਦਾ।
ਠੀਕ ਹੈ, ਹਾਂਜੀ, ਕੀ ਨਾਮ ਹੈ ਜੀ ਆਪਣਾ?
ਠੀਕ ਹੈ, ਵਧੀਆ ਹੈ।
ਸਰਜੀਤ ਸਿੰਘ ਜੀ।
ਸਰਜੀਤ ਸਿੰਘ, ਤੁਸੀਂ ਜ਼ਰੂਰ ਦੱਸਿਓ ਵੀ ਇਹ ਜਿਹੜਾ ਪਾਣੀ ਆ ਫਸਲ ਨੂੰ ਲੱਗਾ, ਮੰਨ ਲਓ ਇਹ ਬਾਰਿਸ਼ ਠੀਕ ਰਹੀ ਹੈ ਜੀ?
ਬਹੁਤ ਚੰਗੀ ਰਹੀ, ਕਣਕਾਂ ਵਾਸਤੇ ਬਹੁਤ ਲਾਹੇਵੰਦ ਆ ਇਹ।
ਹੂੰ
ਕਣਕਾਂ ਦੇ ਵਿੱਚ ਰੇਹਾਂ ਰੂਹਾਂ ਪਈਆਂ ਵੀਆਂ, ਪਾਲੇ ਦੀ ਵਿਓਹ ਸੀਗੀ, ਉਹ ਲਹਿ ਗਈ ਹੈ ਸਾਰੀ। ਹੁਣ ਕਣਕਾਂ ਜਲਾਲਾਬਾਦ ਦੇ ਵਿੱਚ ਮੀਂਹ ਪਿਆ ਤੇ ਬਹੁਤ ਚੰਗਾ ਮੀਂਹ ਪਿਆ ਜੀ।
ਹੂੰ ਠੀਕ ਹੈ, ਠੀਕ ਹੈ।
ਕਣਕਾਂ ਵਾਸਤੇ ਬਹੁਤ ਚੰਗਾ ਚੀਜ਼ ਹੈ।
ਨਹੀਂ, ਜਿਹੜੀ ਨਾਲ ਹਵਾ ਵਗਦੀ ਹੈ,
ਹਵਾ ਵਗਦੀ ਹੈ ਤੇ ਕਣਕਾਂ ਦਾ ਕੋਈ ਨੁਕਸਾਨ ਨਹੀਂ ਗਈ, ਕਣਕਾਂ ਕੋਈ ਇੱਥੇ ਡਿੱਗ ਡਿੱਗਣ ਤੇ ਨਹੀਂ ਆਈਆਂ ਗਈਆਂ, ਛੋਟੀਆਂ ਕਣਕਾਂ, ਬਹੁਤ ਫਾਇਦੇਮੰਦ ਆ ਮੀਂਹ ਇਹ।
ਛੋਟੀਆਂ ਨੇ, ਠੀਕ ਹੈ, ਠੀਕ ਹੈ, ਵੀ ਹਵਾ ਦਾ ਕੋਈ ਨੁਕਸਾਨ ਨਹੀਂ ਗਾ, ਜਿਹੜੀ ਬਾਰਿਸ਼ ਆ ਉਹ ਠੀਕ ਕਿਤੇ ਨਾ ਕਿਤੇ, ਇਹ ਪਾਣੀ ਦੀ ਲੋੜ ਸੀਗੀ।
ਹਵਾ ਦਾ ਕੋਈ ਨੁਕਸਾਨ ਨਹੀਂ ਗਈ, ਬਹੁਤ ਚੰਗੀ ਪਈ ਹੈ, ਬੜੇ ਟਾਈਮ ਤੇ ਪਈ ਹੈਗੀ। ਪਾਣੀ ਦੀ ਲੋੜ ਸੀਗੀ, ਨਹਿਰਾਂ 'ਚ ਬੰਦੀਆਂ ਆਈਆਂ ਪਈਆਂ ਤੇ ਕਣਕ ਬਹੁਤ ਚੰਗੀ ਚੀਜ਼ ਹੈ ਪਾਣੀ ਵਾਸਤੇ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਸਨ ਸਾਡੇ ਨਾਲ ਕਿਸਾਨ ਜਿਨ੍ਹਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਦਾ ਕਹਿਣਾ ਹੈ ਕਿ ਨਹਿਰੀ ਬੰਦੀ ਹੋਣ ਕਰਕੇ ਕਣਕਾਂ ਨੂੰ ਪਾਣੀ ਦੀ ਲੋੜ ਸੀ। ਜੋ ਬਾਰਿਸ਼ ਹੋਈ ਹੈ, ਇਸ ਬਾਰਿਸ਼ ਕਿਤੇ ਨਾ ਕਿਤੇ ਕਣਕਾਂ ਵਾਸਤੇ ਸੋਨੇ ਤੇ ਸੁਹਾਗੇ ਦਾ ਕੰਮ ਕੀਤਾ ਹੈ ਔਰ ਇਸ ਦੇ ਨਾਲ ਕਿਸਾਨਾਂ ਨੂੰ ਜਿਹੜੀ ਰਾਹਤ ਮਿਲੀ ਹੈ। ਜਲਾਲਾਬਾਦ ਤੋਂ ਵੀਡੀਓ ਜਰਨਲਿਸਟ ਹਰਵੀਰ ਸਿੰਘ ਦੇ ਨਾਲ ਦੈਨਿਕ ਸਵੇਰਾ ਟੀਵੀ ਲਈ ਨਿਸ਼ਾਨ ਸਿੰਘ ਸੰਧੂ।